ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਰੋੜੀ ਕਪੂਰਾ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਇਸ ਪਿੰਡ ਨੂੰ ਜੈਤੋ ਮੰਡੀ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟੌਪ ਕਲਾਸ H F ਦੂਜਾ ਸੂਆ ਗੱਭਣ ਵਹਿੜ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਦੋਸਤੋ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਨਾਮ ਮੇਰਾ ਭੁਪਿੰਦਰ ਸਿੰਘ ਆ।
ਭੁਪਿੰਦਰ ਸਿੰਘ ਮਾਣੀ ਮਾਨ ਛੋਟਾ ਨਾਂ ਪਿੰਡ ਦੇ ਵਿੱਚ।
ਐਂਡ ਮਾਣੀ ਮਾਨ ਕਹਿੰਦੇ ਨੇ। ਹਾਂ।
ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਪਚਵੰਜਾ
ਚੁਰਾਨਵੇਂ ਛੇ ਸੌ ਪਚਵੰਜਾ ਜ਼ੀਰੋ ਤੇਰਾਂ ਜ਼ੀਰੋ ਪੰਜ।
ਜ਼ੀਰੋ ਤੇਰਾਂ ਜ਼ੀਰੋ ਪੰਜ।
ਤੇ ਬਾਈ ਜੀ, ਇਹ ਵੈੜ ਆਪਣੇ ਘਰ ਦੀ ਹੈ ਜੀ?
ਘਰ ਦੀ ਆ ਬਾਈ ਜੀ।
ਤੇ ਕਿੰਨਵਾਂ ਸੂਆ ਇਹ?
ਇਹ ਦੂਜੇ ਸੂਏ ਸੂ ਸੂਗੀ।
ਦੂਜੇ ਸੂਏ ਸੂਗੀ। ਤੇ ਪਹਿਲੇ ਸੂਏ ਤੁਹਾਡੇ ਕੋਲੇ ਸੀ, ਕਿੰਨਾ ਕੁ ਦੁੱਧ ਕੱਢਿਆ ਬਾਈ ਪੀਕ ਲੈਵਲ ਤੇ ਇਹਨੇ?
ਪਹਿਲੇ ਸੂਏ ਨੇ ਬਾਈ ਤੀਹ ਤੀਹ ਕੁ ਲੀਟਰ ਦੁੱਧ ਕੱਢਿਆ ਵਾ।
ਤੀਹ ਲੀਟਰ। ਤੇ ਐਤਕੀ ਬਾਈ ਕੀ ਉਮੀਦ ਕਰਦੇ ਆ?
ਇਹ ਪੀਕ ਲੈਵਲ ਤੇ ਪੈਂਤੀ ਚਾਲੀ ਪੈਂਤੀ ਛੱਤੀ ਦੇ ਵਿੱਚ ਚੱਲਣਾ ਚਾਹੀਦਾ ਹੈਗਾ।
ਪੈਂਤੀ ਛੱਤੀ ਦੇ। ਤੇ ਕਿੰਨੇ ਦਿਨ ਲੈ ਜੂ ਬਾਈ ਇਹ?
ਇਹ ਬਾਈ ਦਸ ਤੋਂ ਪੰਦਰਾਂ ਦਿਨ ਲੈ ਜੂਗੀ।
ਦਸ ਤੋਂ ਪੰਦਰਾਂ ਦਿਨ। ਲਓ ਵੀ ਮਿੱਤਰੋ, ਨੇੜੇ ਹੋ ਕੇ ਤੁਹਾਨੂੰ ਮੂੰਹ ਮੱਥਾ ਦਿਖਾਉਣੇ ਆ। ਬਹੁਤ ਚੰਗੀ ਬਰੀਡ ਦੀ ਆ, ਦੇਖ ਸਕਦੇ ਹੋ ਤੁਸੀਂ, ਚੰਗੀ ਮਾਰਕਿੰਗ ਆ। ਤੇ ਨੇੜੇ ਹੋ ਕੇ ਤੁਹਾਨੂੰ ਥਣ ਹਵਾਨਾ ਵਿਖਾਵਾਂਗੇ। ਤੇ ਦੋਸਤੋ, ਜਿਹੜੀ ਰੀੜ੍ਹ ਦੀ ਹੱਡੀ ਆ ਬਿਲਕੁਲ ਗਾਜਰ ਵਰਗੀ ਸਿੱਧੀ ਆ, ਤੁਸੀਂ ਦੇਖ ਸਕਦੇ ਹੋ। ਥਣਾਂ ਦਾ ਸਾਈਜ਼ ਗੈਪ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗਾ ਥਣ ਆ, ਮੁੱਠੀ ਦੀ ਚਵਾਈ ਵਾਲਾ ਤੇ ਥਣਾਂ ਦਾ ਗੈਪ ਦੋਸਤੋ ਬਹੁਤ ਚੰਗਾ ਹੈ। ਬਹੁਤ ਸ਼ਾਨਦਾਰ ਬਾਕਮਾਲ ਥਣ ਲੇਵਾ। ਤੇ ਦਸ ਤੋਂ ਪੰਦਰਾਂ ਦਿਨ ਇਹਦੇ ਸੂਣ ਚ ਬਾਕੀ ਆ, ਉਸ ਅੰਦਾਜ਼ੇ ਨਾਲ ਤੁਸੀਂ ਇਹਦੀ ਜੱਜਮੈਂਟ ਕਰਨੀ ਆ। ਤੇ ਸੀਲ ਠੰਡੀ ਦੋਸਤੋ ਬਹੁਤ ਆ। ਆ ਜਿਹੜੀ ਢਿੱਲ ਆ ਤੁਸੀਂ ਦੇਖ ਰਹੇ ਹੋ, ਇਹਨੇ ਸਾਰੀ ਕਵਰ ਕਰਨੀ ਇਹਨੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ। ਤੇ ਪਿੱਠ ਪੁੜੇ ਦੀ ਦੋਸਤੋ ਬਹੁਤ ਹੀ ਜ਼ਿਆਦਾ ਚੰਗੀ ਆ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ। ਮਾਰ ਲਓ ਨਿਗਾਹ ਦੋਸਤੋ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ। ਤੇ ਤੋਰ ਕੇ ਦੋਸਤੋ ਦਿਖਾਵਾਂਗੇ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਸਾਰੀ ਇਹਦੀ ਆ ਜਾਣੀ ਆ। ਲਓ ਵੀ ਸੱਜਣੋ, ਬਹੁਤ ਹੀ ਜ਼ਿਆਦਾ ਸ਼ਾਨਦਾਰ ਪਿੱਠ ਪੁੜਾ, ਰਾਜੀ ਪਲੀ ਬਹੁਤ ਆ ਦੋਸਤੋ, ਤੇ ਚੰਗਾ ਥਣ ਹਵਾਨਾ। ਮੋੜ ਲਓ ਜੀ, ਮੋੜ ਲਿਓ।
ਬਿਲਕੁਲ ਤੰਦਰੁਸਤ ਦੋਸਤੋ, ਹਰ ਪੱਖੋਂ ਰਾਜੀ ਪਲੀ ਵੀ ਤੇ ਥਣ ਹਵਾਨੇ ਵੀ ਪੂਰੀ ਕਸਰ ਕੱਢੀ ਆ ਤੇ ਪੰਦਰਾਂ ਦਿਨਾਂ 'ਚ ਇਹਨੇ ਹਵਾਨਾ ਜਿਹੜਾ ਤਿਆਰ ਜਿਹੜਾ ਕਰ ਜਾਣਾ। ਬਿਲਕੁਲ ਦੋਨਾਂ ਪਾਸਿਆਂ ਤੋਂ ਪੱਧਰ ਆ। ਤੇ ਬਾਈ ਜੀ ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਬਾਈ ਗਾਹਕ ਦੇ ਆਉਣ ਤੇ ਆਪਦੀ ਫਿੱਟ ਕਰਕੇ।
ਤੇ ਫੋਨ ਤੇ ਦੱਸੋਗੇ ਮੁੱਲ ਫਿਰ ਜੀ?
ਫੋਨ ਤੇ ਦੱਸ ਦਾਂਗੇ।
ਲਓ ਵੀ ਮਿੱਤਰੋ, ਮੁੱਲ ਫੋਨ ਤੇ ਹੋ ਜਾਣਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਦੋਸਤੋ ਸੌਦਾ ਕਰ ਸਕਦੇ ਆ, ਪੁੱਛ-ਗਿੱਛ ਕਰ ਸਕਦੇ ਆ। ਤੇ ਇਸ ਤਰ੍ਹਾਂ ਦੀ ਦੋਸਤੋ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਕਮੈਂਟ ਕਰਕੇ ਦੱਸਿਓ ਵੈੜ ਕਿੱਦਾਂ ਦੀ ਲੱਗੀ ਦੋਸਤੋ। ਧੰਨਵਾਦ ਜੀ।